ਇਹਨੂੰ ਏਦਾਂ ਨਹੀਂ, ਓਏ, ਏਦਾਂ ਨਹੀਂ, ਏਦਾਂ ਨਹੀਂ, ਲੰਮੇ ਪਾ ਕੇ, ਏਦਾਂ ਨਹੀਂ, ਲੰਮੇ ਪਾ ਕੇ।
ਪਿੰਨੀਆਂ ਦੇ ਮਾਰੋ।
ਮੈਂ ਬਾਬਾ ਜੀ ਦੱਸਦਾ। ਤੇ ਕਹਿੰਦਾ ਕਿ ਚੋਲਾ ਪਾ ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਮੱਥਾ ਟੇਕਣ।
ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਕਿਰਪਾਨ ਕਿਉਂ ਮਾਰਨ ਲੱਗਾ?
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਮੈਂ ਨਹੀਂ ਮਾਰੀ ਬਾਬਾ ਜੀ।
ਵੇਲਾ।
ਫੇਰ ਅੱਗੇ ਨਾ ਕੱਢੀ।
ਐ ਐ ਕੀਤਾ ਸੀ ਮੈਂ।
ਐ ਕੀਤਾ ਤੇਰੇ ਮਾਰੀ ਆ ਤੂੰ ਕਿਰਪਾਨ?
ਹਾਂਜੀ, ਨਹੀਂ, ਹਾਂਜੀ, ਹਾਂਜੀ।
ਮਾਰੀ ਆ ਨਾ?
ਨਹੀਂ, ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ। ਪਰ
ਮੈਂ ਫੇਰ ਕਹਿੰਦਾ ਝੂਠ ਨਾ ਬੋਲੀਂ, ਮੈਂ ਚਪੇੜਾਂ ਮਾਰ ਮਾਰ ਤੇਰਾ ਬੁਰਾ ਹਾਲ ਕਰ ਦੂੰਗਾ। ਆ ਡਾਂਗ ਫੜਾਇਓ ਮੈਨੂੰ।
ਤੇਰੀ
ਜੇ ਮੈਂ ਫੇਰ ਕਹਿਤਾ ਹੀ ਆ ਵੇਲਾ, ਕਹੀ ਤਾਂ ਦੱਸਤਾ ਹੀ। ਜੇ ਹੁਣ ਤੂੰ ਝੂਠ ਬੋਲਿਆ ਨਾ, ਤੇਰੇ ਐਹੀ ਵਰਨਾ ਹੀ। ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਤੇ ਕਿਉਂ ਕੀਤਾ? ਤੂੰ ਸਾਲਿਆ ਕੁੜੀਆਂ ਦੇ ਕਿਰਪਾਨਾਂ ਮਾਰੇਗਾ ਫੇਰ? ਸੰਗਤ ਜੀ ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ, ਉਹ ਵੀ ਦਵਾਵਾਂਗੇ।
ਬਾਈ, ਅੰਮ੍ਰਿਤਸਰ ਦੇ ਵਿੱਚ ਸਿੰਘਾਂ ਵੱਲੋਂ ਆ ਬੰਦਾ ਫੜਿਆ ਗਿਆ, ਜਿਹੜਾ ਕਿ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕੁੜੀਆਂ ਤੋਂ ਫੋਨ ਖੋਹੰਦਾ ਸੀ ਤੇ ਕੁੜੀਆਂ ਦੇ ਕਿਰਪਾਨਾਂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਇਹ ਇਕੱਲਾ ਨਹੀਂ ਸੀ, ਇਹਦੇ ਨਾਲ ਹੋਰ ਵੀ ਚਾਰ ਪੰਜ ਮੁੰਡੇ ਸੀ ਜਿਹੜੇ ਨਿਹੰਗ ਸਿੰਘਾਂ ਦਾ ਭੇਸ ਬਣਾ ਕੇ ਬਾਣੇ ਨੂੰ ਬਦਨਾਮ ਕਰਨ ਲੱਗੇ ਹੋਏ ਸੀ ਤੇ ਕੁੜੀਆਂ ਤੋਂ ਫੋਨ ਖੋਹ ਰਹੇ ਸੀ, ਕਿਉਂਕਿ ਜਿਹੜੀ ਕੁੜੀ ਤੋਂ ਇਹਨਾਂ ਨੇ ਫੋਨ ਖੋਹਿਆ, ਉਹ ਵਿਚਾਰੀ ਡਰੀ ਪਈ ਸੀ ਤੇ ਰੋਣ ਲੱਗੀ ਹੋਈ ਸੀ। ਤੇ ਜਿਸ ਤੋਂ ਬਾਅਦ ਸਿੰਘਾਂ ਨੇ ਕਾਰਵਾਈ ਪਾ ਕੇ ਇਸ ਬਹਿਰੂਪੀ ਨੂੰ ਫੜਿਆ ਤੇ ਸਿੰਘਾਂ ਵੱਲੋਂ ਛਿੱਤਰ ਪਰੇਡ ਕਰਕੇ ਇਸ ਤੋਂ ਪੂਰੀ ਗੱਲ ਪੁੱਛੀ ਜਾ ਰਹੀ ਹੈ ਕਿ ਕੌਣ-ਕੌਣ ਇਹਦੇ ਨਾਲ ਸੀ, ਜਿਹੜੇ ਬਾਣੇ ਪਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੁੜੀਆਂ ਤੋਂ ਫੋਨ ਖੋਹੰਦੇ ਨੇ ਤੇ ਬਾਣੇ ਨੂੰ ਲਾਜ ਲਾ ਰਹੇ ਨੇ। ਤੇ ਪਤਾ ਨਹੀਂ ਕਿੰਨਿਆਂ ਤੋਂ ਇਹਨਾਂ ਨੇ ਫੋਨ ਖੋਹੇ ਹੋਣੇ ਤੇ ਬਾਕੀ ਹੁਣ ਉਹਨਾਂ ਵਿੱਚੋਂ ਸਿੰਘਾਂ ਨੇ ਇੱਕ ਤਾਂ ਫੜ ਲਿਆ ਤੇ ਹੁਣ ਬਾਕੀਆਂ ਦਾ ਪਤਾ ਪੁੱਛਿਆ ਜਾ ਰਿਹਾ ਵਾ। ਇੱਕ ਵਾਰ ਤੁਸੀਂ ਵੀ ਦੇਖੋ ਆ ਪੂਰੀ ਵੀਡੀਓ।
ਨਹੀਂ ਕੋਈ ਬਾਬਾ ਜੀ, ਮੈਂ ਕਿਸੇ ਦਾ ਨਹੀਂ ਆ।
ਇਹਨੂੰ ਏਦਾਂ ਨਹੀਂ, ਓਏ, ਏਦਾਂ ਨਹੀਂ, ਏਦਾਂ ਨਹੀਂ, ਲੰਮੇ ਪਾ ਕੇ, ਏਦਾਂ ਨਹੀਂ, ਲੰਮੇ ਪਾ ਕੇ।
ਪਿੰਨੀਆਂ ਦੇ ਮਾਰੋ।
ਮੈਂ ਬਾਬਾ ਜੀ ਦੱਸਦਾ।
ਕੀ ਦੱਸਿਆ?
ਸੁਣੋ ਇਹਦੀ ਗੱਲ।
ਮੈਂ ਕਿਸੇ ਦਾ ਨਹੀਂ ਆ ਬਾਬਾ ਜੀ। ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ। ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਚੋਲਾ ਪਾ, ਤੇ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ੍ਹ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ। ਤੇ ਕਹਿੰਦਾ ਕਿ ਚੋਲਾ ਪਾ ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਮੱਥਾ ਟੇਕਣ।
ਇੰਨਾ ਨਹੀਂ ਪਤਾ, ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਕਿਰਪਾਨ ਕਿਉਂ ਮਾਰਨ ਲੱਗਾ?
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਮੈਂ ਨਹੀਂ ਮਾਰੀ ਬਾਬਾ ਜੀ।
ਵੇਲਾ।
ਫੇਰ ਅੱਗੇ ਨਾ ਕੱਢੀ।
ਐ ਐ ਕੀਤਾ ਸੀ ਮੈਂ।
ਐ ਕੀਤਾ ਤੇਰੇ ਮਾਰੀ ਆ ਤੂੰ ਕਿਰਪਾਨ?
ਹਾਂਜੀ, ਨਹੀਂ, ਹਾਂਜੀ, ਹਾਂਜੀ।
ਮਾਰੀ ਆ ਨਾ?
ਨਹੀਂ, ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਡਰਾਵਾ ਕਿਉਂ ਦਿੱਤਾ?
ਤੂੰ ਕਿਰਪਾਨ ਮਾਰੀ ਆ?
ਡਰਾਵਾ ਦਿੱਤਾ ਇਹਨੇ ਕੁੜੀ ਨੂੰ।
ਮੈਂ ਨਹੀਂ ਦਿੱਤਾ ਸੀ ਕਿਰਪਾਨ ਦਾ।
ਤੇ ਡਰ ਹੀ ਜਾਣਾ।
ਡਰਾਵਾ ਕਿਉਂ ਦਿੱਤਾ?
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਤੇ ਵਾਰ ਕਰੇਗਾ?
ਨਹੀਂ, ਨਹੀਂ ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਆ ਕਿਰਪਾਨ ਫੜ ਲੈ।
ਸੁਧਾਰ ਕਰਨਾ ਨਾ, ਇੱਥੇ ਪਤਾ ਕੀ ਕਰਦੇ ਆ? ਦਮਾਲੇ ਬੰਨ੍ਹ ਕੇ, ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਤੇ ਸਵੇਰੇ ਭੈਣ ਚੋ ਜਦੋਂ ਇੱਥੋਂ ਵੇਖੀਦਾ ਉਹੀ ਕੁੜੀਆਂ ਵਾਲ ਖਿਲਾਰੇ, ਰਾਤ ਰਾਤ ਦਮਾਲਾ ਬੰਨ੍ਹੇ ਦਾ, ਹੋਟਲ ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ ਬਾਕੀਆਂ ਨੂੰ ਬਦਨਾਮ ਕੀਤਾ।
ਤੇਰੇ ਨਾਲ ਹੈ ਕਿੰਨੇ ਜਾਣੇ ਸੀਗੇ?
ਓਏ, ਉਹ ਇੱਕ ਉਹ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ। ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ।
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ ਜੀ। ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ ਮੁੜ ਕੇ।
ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ?
ਹਾਂਜੀ।
ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਹਿਆ ਸੀਗਾ?
ਮੋਬਾਈਲ ਖੋਹਿਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਕੁੱਢਿਆ ਹੋਣਾ ਉਹਨਾਂ ਦਾ। ਆਪਾਂ ਨੇ
ਮੈਂ ਫੇਰ ਕਹਿੰਦਾ, ਝੂਠ ਨਾ ਬੋਲੀਂ, ਮੈਂ ਚਪੇੜਾਂ ਮਾਰ ਮਾਰ ਤੇਰਾ ਬੁਰਾ ਹਾਲ ਕਰ ਦੂੰਗਾ।
ਆ ਪਿੱਛੋਂ ਤੇਰੀ ਆਉਣੀ।
ਆ ਡਾਂਗ ਫੜਾਇਓ ਮੈਨੂੰ।
ਤੇਰੀ
ਜੇ ਮੈਂ ਫੇਰ ਕਹਿ ਤਾ ਈ, ਆ ਵੇਲਾ ਕਹੀ ਤਾਂ ਦੱਸਤਾ ਈ। ਜੇ ਹੁਣ ਤੂੰ ਝੂਠ ਬੋਲਿਆ ਨਾ, ਤੇਰੇ ਐ ਹੀ ਵਰ੍ਹਨਾ ਈ।
ਨਹੀਂ, ਤੁਸੀਂ ਜੋ ਪੁੱਛੋਗੇ।
ਹਾਂ, ਪਹਿਲਾਂ ਮੈਨੂੰ ਦੱਸ, ਮੋਬਾਈਲ ਖੋਹਿਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਹਿਆ।
ਕੁੜੀ ਰੋ ਰਹੀ ਸੀਗੀ।
ਤੂੰ ਕਿਰਪਾਨ ਮਾਰਨ ਲੱਗਾ ਸੀ ਕਿ ਨਹੀਂ ਮਾਰਨ
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ 3 ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਝੂਠ, ਝੂਠ।
ਮੈਂ ਫੇਰ ਕਹੀ ਜਾਂਦਾ, ਜੇ ਤੂੰ ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ।
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ ਆ।
ਹਾਂ, ਦੱਸ।
ਉਹ ਮੁੰਡੇ ਨੇ ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ? ਫਿਰ ਕਿਉਂ ਕੀਤਾ? ਤੂੰ ਸਾਲਿਆ ਕੁੜੀਆਂ ਦੇ ਕਿਰਪਾਨਾਂ ਮਾਰੇਗਾ ਫੇਰ?
ਗਲਤ ਬਾਣਾ ਪਾ ਕੇ ਬਦਨਾਮੀ, ਬਦਮਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਡਏ ਤੁਸੀਂ ਸਾਡੀ ਓਏ।
ਵੀਰੇ ਤੁਸੀਂ ਨਾ। ਬਾਣਾ, ਤੈਨੂੰ ਬਾਣਾ ਪਵਾਇਆ ਕਿਹਨੇ ਆ?
ਹਾਂਜੀ।
ਬਾਣਾ ਕਿਹਨੇ ਪਵਾਇਆ ਤੈਨੂੰ?
ਉਹ ਮੁੰਡੇ ਨੇ।
ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਤੇ ਬਾਣਾ ਪਾ ਕੇ, ਹੈਂ? ਬਾਣਾ ਪਾ ਕੇ ਤੇ ਤੂੰ ਚੋਰੀਆਂ ਕਰਨੀਆਂ ਵਾ?
ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੇ ਬਾਣੇ ਦੀ ਮਰਿਆਦਾ ਪਤਾ, ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ, ਕਿਉਂ ਪਾਈਦਾ ਵਾ?
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ?
ਨਹੀਂ, ਉਹਨਾਂ ਨੇ
ਕਿੱਦਾਂ ਮਿਲਿਆ ਤੈਨੂੰ ਬਾਣਾ?
ਪਵਿੱਤਰ ਚੀਜ਼ ਆ।
ਉਹਦੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਤੂੰ ਕੀ
ਉਹਦਾ ਨਾਮ ਕੀ ਆ?
ਹਾਂਜੀ।
ਨਾਮ ਕੀ ਉਹਦਾ?
ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨਪਾਲ ਲੈਂਦੇ ਉਹਦਾ ਨਾਮ।
ਤੇ ਤੈਨੂੰ ਸਾਰਾ ਪੂਰਾ ਚੰਗੀ ਤਰ੍ਹਾਂ ਨਾਮ ਹੀ ਨਹੀਂ ਪਤਾ?
ਨਹੀਂ, ਓਦਾਂ ਸਿੰਮਾ।
ਤੇਰਾ ਨਾਮ ਕੀ ਆ?
ਮੇਰਾ ਨਾਮ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰਹਿੰਦਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਬਾਪੂ ਦਾ ਨਾਮ ਕੀ ਆ?
ਗੁਰਭੇਜ ਸਿੰਘ।
ਸੰਗਤ ਜੀ ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ।
ਉੱਥੋਂ ਫਿਰਦੀ ਹੋਣੀ।
ਯਾਦ ਕਰੇਂਗਾ ਤੂੰ।
ਨਹੀਂ, ਮੈਂ ਬਾਬਾ ਜੀ
ਸੰਗਤ ਜੀ, ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ। ਦਰਬਾਰ ਸਾਹਿਬ ਦੀ ਹਦੂਦ ਤੇ ਜਿੰਨਾ ਗੰਦ ਪਾਇਆ ਨਾ।